ਹਾਂਜੀ, ਮੈਂ ਡਾਕਟਰ ਕਮਲਜੀਤ ਸਿੰਘ, ਕਮਲ ਹਸਪਤਾਲ ਨਕੋਦਰ। ਅੱਜ ਅਸੀਂ ਵੈਸੇ ਤਾਂ 14 ਜੂਨ ਨੂੰ ਹਰ ਸਾਲ ਵਰਲਡ ਬਲੱਡ ਡੋਨੇਸ਼ਨ ਡੇ ਹੁੰਦਾ, ਪਰ ਅਸੀਂ ਇਸ ਹਫਤੇ 12 ਤਰੀਕ ਅੱਜ, ਯਾਨੀ ਕਿ ਅੱਜ ਵੀਰਵਾਰ, ਬਲੱਡ ਡੋਨੇਸ਼ਨ ਕੈਂਪ ਲਗਾਇਆ। ਇਹਦੇ ਸਹਿਯੋਗ ਦੇ ਵਿੱਚ ਬਲੱਡ ਡੋਨੇਸ਼ਨ ਕਲੱਬ ਮਹਿਤਪੁਰ ਦੀ ਸਰਪ੍ਰਸਤੀ 'ਚ ਇਹ ਕੰਮ ਹੋ ਰਿਹਾ। ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਹਾਂ ਕਿ ਵਲੰਟਰੀ ਬਲੱਡ ਡੋਨੇਸ਼ਨ ਵਾਸਤੇ ਤੁਸੀਂ ਵੱਧ ਤੋਂ ਵੱਧ ਯੋਗਦਾਨ ਪਾਓ, ਤੇ ਕਿਉਂਕਿ ਜਿਹੜਾ ਬਲੱਡ ਹੈਗਾ ਉਹ ਕਿਸੇ ਦੀ ਜਾਨ ਬਚਾ ਸਕਦਾ। ਤੁਹਾਡਾ ਦਿੱਤਾ ਹੋਇਆ ਖੂਨ ਜਿਹੜਾ, ਇਹ ਇੱਕ ਇੱਕ ਕਤਰਾ ਤੁਹਾਡੇ ਖੂਨ ਦਾ ਜਿਹੜਾ ਹੈ ਉਹ ਕਿਸੇ ਦੀ ਜਾਨ ਬਚਾ ਸਕਦਾ, ਚਾਹੇ ਕੋਈ ਐਕਸੀਡੈਂਟਲ ਪੇਸ਼ੈਂਟ ਹੋਏ, ਚਾਹੇ ਕਿਸੇ ਦਾ ਆਪਰੇਸ਼ਨ ਹੁੰਦਾ ਹੋਏ ਜਾਂ ਕੋਈ ਗਰਭਵਤੀ ਮਾਵਾਂ ਹੋਣ, ਇਹਨਾਂ ਨੂੰ ਬਲੱਡ ਦੀ ਬਹੁਤ ਜ਼ਰੂਰਤ ਪੈਂਦੀ ਹੈ। ਬਲੱਡ ਦੇਣ ਦੇ ਬਾਵਜੂਦ ਵੀ ਸਾਡੇ ਦੇਸ਼ ਦੇ ਵਿੱਚ ਜਿਹੜੀ ਬਲੱਡ ਦੀ ਕਿੱਲਤ ਬਹੁਤ ਹੈ। ਸੋ ਜਿੰਨਾ ਹੀ ਵਲੰਟਰੀ ਬਲੱਡ ਡੋਨੇਸ਼ਨ ਹੋਏਗੀ, ਉਨਾ ਹੀ ਸਾਡੇ ਵਿੱਚ ਸਾਡੇ ਦੇਸ਼ ਦਾ ਵੀ ਫਾਇਦਾ ਹੋਏਗਾ, ਉਹਦੇ ਨਾਲ ਜਿਹੜੇ ਸਾਡੇ ਮਰੀਜ਼ ਹੈ ਉਹਨਾਂ ਦੀਆਂ ਜਾਨਾਂ ਵੀ ਬਚਾਈਆਂ ਜਾ ਸਕਦੀਆਂ। ਵੀਰੋ, ਭਰਾਓ, ਤੁਸੀਂ ਆਓ, ਅਸੀਂ ਤੁਹਾਡਾ ਸਨਮਾਨ ਕਰਾਂਗੇ। ਹਰੇਕ ਬਲੱਡ ਡੋਨਰ ਨੂੰ ਇੱਕ ਇੱਕ ਜਿਹੜਾ ਹੈਗਾ ਛੋਟਾ ਪੌਦਾ ਦਿੱਤਾ ਜਾਏਗਾ, ਤਾਂ ਕਿ ਉਹ ਪੌਦਾ ਲਗਾਇਆ ਜਾਏ, ਪੌਦਾ ਵੱਡਾ ਹੋ ਕੇ ਫਲ ਵੀ ਦੇਵੇਗਾ, ਛਾਂ ਵੀ ਦੇਵੇਗਾ ਔਰ ਐਨਵਾਇਰਮੈਂਟ ਨੂੰ ਵੀ ਠੀਕ ਠਾਕ ਰੱਖੇਗਾ। ਔਰ ਮੇਰੀ ਇਹੀ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਵੱਧ ਤੋਂ ਵੱਧ ਆ ਕੇ ਬਲੱਡ ਡੋਨੇਟ ਕਰੋ। Thank you.
ਮੈਂ ਅਰਸ਼ਦੀਪ ਸਿੰਘ, ਅਮਾਨਤ ਸੇਵਾ ਫਾਊਂਡੇਸ਼ਨ ਟਰਸਟ ਵੱਲੋਂ ਇੱਕ ਅਪੀਲ ਕਰਦਾ ਹਾਂ ਕਿ ਅੱਜ ਅਸੀਂ ਇੱਕ ਕਮਲ ਹਸਪੀਟਲ ਦੇ ਨੇੜੇ ਵਿੱਚ ਇੱਕ ਕੈਂਪ ਲਗਾਇਆ ਹੈ, ਖੂਨਦਾਨ ਕੈਂਪ। ਵਿਸ਼ਵ ਮਹਾ ਡੇ ਖੂਨਦਾਨ ਦੇ ਲਈ ਇੱਕ ਇਸ ਚੀਜ਼ ਨੂੰ ਪ੍ਰੇਰਿਤ ਕਰਨ ਦੇ ਲਈ ਅਸੀਂ ਇਹ ਕੈਂਪ ਲਗਾਇਆ ਹੈ। ਇਸ ਵਿੱਚ ਵੱਧ ਤੋਂ ਵੱਧ ਆ ਕੇ ਇਸ ਨੂੰ ਕੈਂਪ ਨੂੰ ਹੋਰ ਵਧਾਓ ਤੇ ਮਤਲਬ ਇਹ ਖੂਨਦਾਨ ਇੱਕ ਮਾਨਵਤਾ ਦੀ ਸੇਵਾ ਹੈ ਔਰ ਅਸੀਂ ਵਾਤਾਵਰਨ ਪ੍ਰੇਮੀ ਵੀ ਹਾਂ। ਜੋ ਖੂਨਦਾਨ ਕਰ ਰਿਹਾ ਹੈ, ਅਸੀਂ ਉਸ ਨੂੰ ਇੱਕ ਬੋਟਲ ਗਿਫਟ ਔਰ ਇੱਕ ਬੂਟੇ ਗਿਫਟ ਕਰ ਰਹੇ ਹਾਂ। ਮੇਰੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆ ਕੇ ਇਸ ਖੂਨਦਾਨ ਕੈਂਪ ਨੂੰ ਵਧਾਇਆ ਜਾਵੇ।